ਗਿੱਲ ਬਾਈ ਪੂਰੀ ਹੋ ਗਈ, ਮੀਂਹ ਪੂਰਾ ਹੈ, ਇਹੀ ਜਿਹੀ ਗੱਲ ਨਹੀਂ ਹੈਗੀ ਵੀ ਘੱਟ ਹੋਵੇ ਮੀਂਹ। ਆਹ ਦੇਖੋ ਇਹਦੇ ਵਿੱਚ ਮੀਂਹ ਪੂਰਾ ਬਈ, ਸਾਰੇ ਇਹਦੇ ਵਿੱਚ ਪਾਣੀ ਹੋ ਗਿਆ। ਕੱਲ੍ਹ ਸੁੱਕਾ ਸੀ ਇਹ ਸਾਰਾ, ਹੈਗਾ ਮੀਂਹ ਬਈ ਖਾਸਾ। ਗੜਿਆਂ ਨੇ ਵੀ ਕਰਿਆ ਕੰਮ, ਥੱਲੇ ਮਰਿਆ ਸਾਰਾ ਲੰਗੜ ਲੁੰਗੜ ਜਿਹਾ। ਤੇ ਇੱਧਰ ਭਿੰਡੀਆਂ ਨੇ ਆਪਣੀਆਂ, ਚੱਲ ਭਿੰਡੀਆਂ ਵੀ ਤਾਂ ਹੋ ਜਾਣਗੀਆਂ। ਚਲੋ ਬਾਈ, ਜਿਹੜਾ ਕੁਛ ਸੋਚ ਕੇ ਰੱਬ ਨੇ ਪਾਇਆ ਵੀ ਠੀਕ ਹੈ, ਪਾਤਾ। ਹਵਾ ਬਹੁਤ ਤੇਜ਼ ਚੱਲ ਰਹੀ ਬਈ ਅੱਜ, ਤੇ ਕੱਲ੍ਹ ਤਾਂ ਚੱਲੀ ਰਹੀ ਸੀ, ਹਵਾ ਨਹੀਂ ਟਾਲਦਾ ਮੀਂਹ ਮੂੰਹ ਮਾੜਾ ਮੋਟਾ ਨਹੀਂ ਕੰਮ ਖਰਾਬ ਹੋ ਜਾਂਦਾ। ਲਓ ਵੀ ਉਸ ਤੋਂ ਬਾਅਦ ਆ ਗਏ ਆਪਾਂ ਖੇਤ, ਤੇ ਕਵਾਲ ਵਾਲੀ ਮਸ਼ੀਨ ਆਪਣਾ ਵੱਢਣ ਲੱਗ ਰਹੀ ਹੈਗੀ, ਠੇਕੇ ਵਾਲਾ ਵਾਹਣ, ਤੇ ਪਰਾਂ ਤੋਂ ਦੋ ਕਿੱਲੇ ਵੱਢ ਲਏ, ਆਹ ਚੌਥੇ ਕਿੱਲੇ 'ਚ ਲਾਤੀ ਲਿਆ ਕੇ। ਤੇ ਇੱਧਰ ਬਾਈ ਅਮਰੂਦ ਤੇ ਹਨਾ ਜਿਹੜਾ ਆਹ ਕੀ ਤੀ ਇਹ ਨਿੰਬੂ ਜਿਹਾ, ਇਹ ਵੀ ਖੜਾ ਹੈਗਾ, ਤੇ ਇਹਤੇ ਕੁਛ ਲੱਗਦਾ ਲੱਗਦਾ ਤਾਂ ਹੈ ਨਹੀਂਗਾ। ਉਸ ਤੋਂ ਬਾਅਦ ਬਾਈ ਆਪਾਂ ਤਾਂ ਫੱਟੇ ਤੇ ਬਹਿ ਗਏ ਤੀ ਆ ਕੇ, ਤੁਸੀਂ ਦੇਖ ਸਕਦੇ ਹੋ ਕਿੰਨੇ ਘੈਂਟ ਤਰੀਕੇ ਨਾਲ ਚੱਲ ਰਹੀ ਹੈ ਮਸ਼ੀਨ ਦਾ ਕਾਟਰ ਬਹੁਤ ਸੋਹਣਾ ਲੱਗ ਰਿਹਾ ਸੀ ਉਰੇ ਮੈਨੂੰ, ਦੇਖ ਸਕਦੇ ਹੋ ਤੁਸੀਂ ਕਾਟਰ ਕਿੰਨਾ ਘੈਂਟ ਲੱਗ ਰਿਹਾ ਹੈਗਾ। ਤੇ ਬਾਈ ਹੁਣ ਡਰਾਈਵਰ ਚੇਂਜ ਹੋ ਮੈਨੂੰ ਲੱਗਦਾ, ਇਹ ਉਹ ਹੋ ਗਿਆ ਬਾਈ ਚੇਂਜ ਡਰਾਈਵਰ। ਤੇ ਆਹ ਕਹਿੰਦਾ ਮੈਂ ਰੋਟੀ ਖਾ ਲਾਂ, ਬਾਈ ਤਾਂ ਰੋਟੀ ਰਾਟੀ ਖਾ ਕੇ ਚੜ੍ਹ ਗਿਆ ਕੰਬਾਈਨ ਦੇ ਉੱਤੇ। ਰੋਟੀ ਪਾਣੀ ਵੀ ਬਦਲ ਬਦਲ ਕੇ ਚਲਾਉਣੀ ਪੈਂਦੀ ਆ ਮਸ਼ੀਨ, ਫੇਰ ਹੀ ਖਾਧਾ ਜਾਂਦਾ ਰੋਟੀ ਪਾਣੀ ਵੀ, ਔਖਾ ਬਹੁਤ ਹੁੰਦਾ। ਜ਼ਿਆਦਾਤਰ ਬਾਈ ਪਾਣੀ ਦੀ ਦਿੱਕਤ ਆ। ਹੁਣ ਕੈਂਪਰ ਭਰ ਕੇ ਧਰ ਰੱਖਿਆ, ਬਾਈ ਕਹਿੰਦਾ ਅੱਗ ਵਰਗਾ ਹੋ ਜਾਂਦਾ ਯਾਰ ਪਾਣੀ, ਸਾਰਾ ਦਿਨ ਤਾਂ ਬਾਈ ਕੈਂਪਰ 'ਚ ਵੀ ਨਹੀਂ ਠੰਡਾ ਰਹਿੰਦਾ ਪਾਣੀ। ਹੂੰ ਤੇ ਮੈਨੂੰ ਬਾਈ ਨੇ ਕਿਹਾ ਨਹੀਂ, ਕਹਿੰਦਾ ਵੀ ਪਾਣੀ ਚੱਕ ਲਈ ਘਰੋਂ, ਮੈਂ ਲਿਆਇਆ ਨਹੀਂ। ਫਿਰ ਬਾਈ ਆਹ ਆਪਣਾ ਇੱਧਰ ਕੈਂਪਰ ਪਿਆ ਹੈਗਾ, ਇਹ ਆਪਾਂ ਲਿਆਏ ਬਈ ਉਹ ਪਰਲੇ ਪਾਸਿਓਂ ਚੱਕ ਕੇ, ਦੂਸਰੇ ਕੋਠੇ 'ਚ ਪਿਆ ਸੀਗਾ। ਤੇ ਫੇਰ ਕਿਤੇ ਜਾ ਕੇ ਬਈ ਪਾਣੀ ਪੀਤਾ ਬਾਈ ਨੇ, ਫਿਰ ਕੰਬਾਈਨ 'ਤੇ ਚੜ੍ਹਿਆ। ਤੇ ਬਈ ਵੱਢ ਰਹੀ ਆ ਬਹੁਤ ਸਮੂਥਲੀ, ਤੇ ਬਹੁਤ ਸੋਹਣੀ ਲੱਗ ਰਹੀ ਹੈਗੀ ਮਸ਼ੀਨ, ਕਲਰ ਬਹੁਤ ਸੋਹਣਾ ਆ ਰਿਹਾ ਤੇ ਵਿਊ ਵੀ ਬਹੁਤ ਸੋਹਣਾ ਆ ਰਿਹਾ। ਤੇ ਅੱਗੇ ਚੱਲੀ ਜਾਂਦੀ ਆ ਬਈ ਹੁਣ। ਉਸ ਤੋਂ ਬਾਅਦ ਬਾਈਆਂ ਨੇ ਕਿਸੇ ਹੋਰ ਦੇ ਜਾਣਾ ਗਾ, ਤੇ ਆਪਣੀ ਇਹ ਵੱਢ ਕੇ ਮੈਨੂੰ ਲੱਗਦਾ ਚਾਰ ਕੁ ਵਜੇ ਨੂੰ ਕੰਮ ਕਰ ਦੇਣਗੇ, ਵੱਢ ਦੇਣਗੇ। ਤੇ ਹੁਣ ਵੱਜ ਗਏ ਸਾਢੇ ਕੁ ਤਿੰਨ, ਤੇ ਦੂਸਰੇ ਬਾਈ ਵੀ ਹੁਣ ਰੋਟੀ ਖਾਣ ਲੱਗਣਗੇ। ਤੇ ਲਓ ਬਾਈ ਚਾਹ ਪੀਣ ਲੱਗ ਰਹੇ ਨੇ, ਉੱਧਰ ਸਾਡੂ ਬੈਠਾ ਤੇ ਮਸ਼ੀਨ ਵਾਲਾ ਬਾਈ ਆਪਦਾ ਮਸ਼ੀਨ 'ਤੇ ਕੰਮ ਕਰ ਰਿਹਾ, ਵਧੀਆ ਤਰੀਕੇ ਨਾਲ ਵੱਢ ਰਿਹਾ ਗਾ। ਤੇ ਉੱਧਰ ਬਾਈ ਪਰਾਂ ਲੈ ਗਏ ਟਰੈਕਟਰ, ਤੇ ਕਹਿੰਦੇ ਜੌਂਡੀਅਰ ਵਾਲੀ ਉਹ ਟਰਾਲੀ ਭਰਾਉਣੀ ਹੈਗੀ, ਉਹਦੇ ਵਿੱਚ ਤਾਂ ਥੋੜ੍ਹੀ ਜਿਹੀ ਉਹ ਪਾਉਣੀ ਹੈ, ਕਿਉਂਕਿ ਬਈ ਇੱਕੋ ਟਰਾਲੀ ਦੇ ਵਿੱਚ ਲੈ ਜਾਂਗੇ ਫਿਰ ਦੋ ਟਰਾਲੀਆਂ ਦਾ ਔਖਾ ਹੋਊਗਾ, ਤੇ ਇੱਕ ਟਰਾਲੀ 'ਚ ਚੱਲ ਜਿੰਨੀ ਕੁ ਪਏਗੀ ਪਏਗੀ।
ਬਾਈ ਜੋਬਰਾਂ ਨੇ ਕੱਢਤੀ ਟੀਸੀ, ਹਟੇ ਨਹੀਂ, ਕਹਿੰਦੇ ਟੀਸੀ ਕੱਢੇ ਤੋਂ ਬਿਨਾਂ ਨਹੀਂ ਅਸੀਂ ਹਟਦੇ, ਟੀਸੀ ਕੱਢ ਕੇ ਲੈ ਕੇ ਜਾਣੀ ਹੈ ਟਰਾਲੀ। ਤੇ ਜੌਂਡੀਅਰ ਵਾਲਾ ਬਾਈ ਵੀ ਐਨ ਲੱਕ ਤੇ ਹੱਥ ਧਰ ਕੇ ਖੜਾ ਗਾ, ਕਹਿੰਦਾ ਕੋਈ ਚੱਕਰ ਨਹੀਂ ਬਾਈ, ਫੁੱਲ ਕਰ ਦੇ। ਤੇ ਚੜ੍ਹ ਗਿਆ ਟਰੈਕਟਰ ਦੇ, ਸੈਲਫ ਮਾਰ ਲਈ, ਰੈਡੀ ਆ ਮੈਨੂੰ ਲੱਗਦਾ। ਇੱਧਰਲੇ ਪਾਸੇ ਕਰ ਲਈ ਬਾਈ। ਹੁਣ ਆਪਾਂ ਦੂਜੇ ਪਾਸੇ ਆ ਗਏ ਦੀ ਕੋਠੇ ਤੇ, ਇੱਧਰ ਮਸ਼ੀਨ ਵੀ ਬਹੁਤ ਸੋਹਣੀ ਲੱਗ ਰਹੀ ਹੈ। ਤੇ ਇੱਧਰਲੇ ਪਾਸੇ ਬਾਈ ਅਮਰੂਦ ਦੇ ਉਰਲੇ ਪਾਸੇ ਵੜਤਾ ਆਪਾਂ ਲੀਹਾ, ਤੇ ਇੱਧਰ ਸੀਰੀ ਫਿਰਦਾ ਆਪਣਾ। ਲਓ ਬਈ ਅੱਗੇ ਵਿਊ ਦੇਖੋ ਤੁਸੀਂ, ਆ ਟਾਹਲੀਆਂ ਕੋਲ ਦੀ ਕਰ ਲਈ ਮਿੱਤਰਾਂ ਨੇ, ਟਾਹਲੀਆਂ ਕੋਲ ਦੀ ਵਿਊ ਤਾਂ ਬਾਹਲਾ ਹੀ ਸੋਹਣਾ ਆ ਰਿਹਾ ਇੱਥੇ। ਘਮਾਊ ਬਾਈ ਕਹਿੰਦਾ ਘੁਮਾ ਕੇ ਹੀ ਲਾਉਣੀ ਆ ਹੁਣ, ਅੰਦਰਲਾ ਬ੍ਰੇਕ ਦੱਬ ਕੇ ਘੁਮਾ ਕੇ ਇੱਧਰਲੇ ਪਾਸੇ ਮਿੰਟ ਚ ਲਾ ਦੂ ਬਾਈ। ਇਹ ਲੈ ਬਈ ਮੁੰਡਿਆ ਘੁਮਾ ਦੇ ਕੇਰਾਂ ਵਿਸ਼ਾਲ ਨੂੰ। ਇਹ ਲਓ ਜੀ ਘੁਮਾ ਕੇ ਫੇਰ ਗੁੱਡਤੀ ਇੱਧਰਲੇ ਪਾਸੇ, ਕਹਿੰਦੇ ਫੇਰ ਗੱਡਤੀ। ਚਾਰ ਸੌ ਪੈਂਤੀ ਵਿਸ਼ਾਲ ਚੱਲ ਰਹੀ ਹੈ ਮਿੱਤਰਾਂ ਦੇ ਖੇਤ 'ਚ। ਲਓ ਵੀ ਇੱਧਰ ਜੌਂਡੀਅਰ ਵਾਲਾ ਵੀ ਭੰਗੂ ਫਾਰਮ ਵਾਲੇ ਆ ਗਏ ਇੱਧਰ ਹੈ, ਲਾਤੀ ਆਪਣਾ ਕਿਹੜਾ ਭੰਗੂ ਫਾਰਮ ਵਾਲੇ ਨੇ ਲਾਇਆ ਐਤਕੀ। ਤੇ ਬਾਈ ਇੱਧਰੋਂ ਬਈ ਮੇਲਾ ਸਿੰਘ ਵੱਢਣ ਲੱਗ ਰਿਹਾ ਲੀਹਾ, ਤੇ ਜੌਂਡੀਅਰ ਇੱਥੋਂ ਦੀ ਚਾੜਾਂਗੇ। ਲਓ ਵੀ ਪਹੁੰਚ ਚੁੱਕਿਆ ਸਾਡੂ ਜੌਂਡੀਅਰ ਲੈ ਕੇ, ਲੈ ਵੀ ਖਿੱਚਦੇ ਕਰਾਂ ਰੇਸ ਨੂੰ, ਮਾਰਦਾ ਧੂੰਆਂ ਤੇਰੇ ਸਦਕੇ ਝੋਟਿਆ, ਲੈ ਗਿਆ ਬਾਈ ਖਿੱਚ ਕੇ ਜੌਂਡੀਅਰ।
ਚਲੋ ਵੀ ਟੱਪ ਗਈ ਟਰਾਲੀ, ਚੱਲੀਏ ਪਿੰਡ ਨੂੰ। ਕਣਕਾਂ ਦੇ ਆਹ ਗੋਲੇ ਜੇ ਕਰਾਉਣ ਲੱਗੇ, ਤੂੜੀ ਤਾਂ ਬਈ ਹੁਣ ਵਿਕਦੀ ਨਹੀਂ, ਸੱਤ ਅੱਠ ਸੌ ਰੁਪਈਆ ਲੈਂਦੇ ਨੇਗੇ, ਕਰਾ ਕੇ ਉਹਦਾ ਕੰਮ ਨਿਬੇੜਦਾ ਅਗਲਾ। ਆਹ ਆਉਂਦਾ ਜੌਂਡੀਅਰ ਦੱਬੀ ਕਰਾ ਗੱਡੀ। ਜਾਂਦੀਆਂ ਟਰਾਲੀਆਂ।
ਪਹੁੰਚ ਗਈ ਬਈ ਪੁਲ ਤੇ ਟਰਾਲੀ, ਤੇ ਅੱਗੇ ਬਾਈ ਗੱਠਾਂ ਵਾਲੀ ਟਰਾਲੀ ਆ ਗਈ ਵੱਡੀਆਂ ਵਾਲੀ, ਤੇ ਇੱਧਰੋਂ ਟਪਾਤਾ, ਚਲੋ ਉੱਧਰ ਖੁੱਲ੍ਹਾ ਥਾਂ ਸਾਈਡ ਮਿਲ ਜੂਗੀ। ਤੇ ਲਓ ਵੀ ਸਾਈਡ ਤੋਂ ਲੰਘਾ ਕੇ ਤੇ ਉਸ ਤੋਂ ਬਾਅਦ ਆਪਾਂ ਖੜ੍ਹ ਗਏ ਇੱਧਰ, ਟਰਾਲੀ ਲੰਘੀ ਤੋਂ ਬਾਅਦ ਹੀ ਟੱਪਾਂਗੇ, ਕਈ ਵਾਰ ਸਾਈਡ ਦੇਣ ਬੜਾ ਔਖਾ ਜਿਹਾ ਹੋ ਜਾਂਦਾ ਕੰਮ। ਤੇ ਲਓ ਬਾਈ ਪੈਂਤੀ ਦਾ ਸੋਨਾਲੀਕਾ ਜਾਂਦਾ ਬਾਈ, ਚੜ੍ਹ ਗਿਆ ਚੜ੍ਹਾਈਆਂ ਹੈ ਬਾਈ ਦਮ ਟਰੈਕਟਰ 'ਚ।
ਅੱਡਾ ਜਗਾੜ ਆ
ਤੇ ਚਾਰ ਅੱਠ ਨੌ ਦਸ ਗਿਆਰਾਂ ਹੀ ਟਿਕਦੀਆਂ ਨੇ ਬਈ ਇਹਦੇ ਵਿੱਚ, ਗਿਆਰਾਂ ਨੂੰ ਨਾ ਬਾਈ ਟਿਕਦੀਆਂ ਨੇ।
ਐ ਜੀ ਹਲੇ ਤਾਂ ਵੱਟਾ ਜਿਹਾ ਪਿਆ ਬਾਈ, ਜਦੋਂ ਬਣ ਗਈ ਸੜਕ ਫੇਰ ਸੋਹਣੀ ਲੱਗਿਆ ਕਰੂਗੀ ਟਰਾਲੀ, ਇੰਨੀ ਸੋਹਣੀ ਲੱਗਦੀ ਆ ਚੌੜੀ ਚੌੜੀ ਸੜਕ। ਆਹ ਹਰਦਾਰ ਬਾ ਚੱਕੀ ਪੌੜੀਆਂ ਪਾਤੀ ਤੂੜੀ ਬਚ ਗਈ ਹਲੇ।
ਅੰਦਰ ਪਾਣਾ ਇੱਕ ਟਰਾਲੀ।
ਠੀਕ ਹੈ ਠੀਕ ਹੈ, ਚੰਗਾ ਓਕੇ।
ਚੱਲ ਰਹੀਆਂ ਨੇ ਬਾਈ ਤੂੜੀ ਵਾਲੀਆਂ ਜ਼ੋਰ ਸ਼ੋਰ ਤੇ, ਮਾਰਦੀਆਂ ਫਿਰਦੀਆਂ ਨੇ। ਮੈਂ ਬਰੋਬਰ ਪਚਵੰਜੇ ਚੱਲਣ ਲੱਗ ਰਹੇ ਨੇ, ਨਿਊ ਮਾਡਲ ਨਿਊ ਲੁੱਕ ਦੇ ਵਿੱਚ ਦੋਨੇ ਚੱਲਣ ਲੱਗ ਰਹੇ ਨੇ ਇਕੱਠੇ। ਇੱਕੋ ਪਰਾਂ ਚੱਲਣ ਲੱਗ ਰਿਹਾ, ਇੱਕ ਉਰਾਂ। ਪਰਲਾ ਜਗਜੀਤ ਤੇ ਚੱਲਦਾ ਮੈਨੂੰ ਲੱਗਦਾ ਤੇ ਉਰਲਾ ਰਜਿੰਦਰਾ ਤੇ ਚੱਲਦਾ।
ਮੈਂਬਰ ਇਸ਼ਾਰਿਆਂ 'ਚ ਹੀ ਗੱਲਾਂ ਕਰ ਰਿਹਾ ਸੀ ਬਾਈ, ਕਹਿੰਦਾ ਦੂਰੋਂ ਹੀ ਬਿਨਾਂ ਵੀਡੀਓ ਬਣਾ ਮੇਰੀ। ਵੱਢਣ ਜਾਂਦਾ ਕਣਕ ਤੇ ਇੱਧਰ ਬਾਈ ਮੈਂਬਰ ਦਾ ਕੰਮ ਆ ਗਿਆ ਤੇ ਇੱਧਰ ਸੋਨਾਲੀਕਾ ਤੁਰਿਆ ਜਾਂਦਾ ਜੌਂਡੀਅਰ ਤੇ ਬੈਠਾ ਮੈਂਬਰ, ਕਹਿੰਦਾ ਮੇਰੀ ਵੀਡੀਓ ਬਣਾ। ਇਸ਼ਾਰਿਆਂ ਨਾਲ ਹੀ ਸਮਝਾਉਂਦੇ ਨੇ ਹੁਣ ਤਾਂ।